ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਂਗੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਦੱਸਾਂਗੇ ਆਪਾਂ ਬਾਥਰੂਮ ਸਾਫ਼ ਕਰਨ ਦਾ ਸਹੀ ਤਰੀਕਾ ਤੇ ਵੀ ਕਿਵੇਂ ਬਾਥਰੂਮ ਸਾਫ਼ ਕਰੀਦਾ। ਤੇ ਇੱਕ ਆਏਂ ਨਾ, ਆਪਾਂ ਨੂੰ ਇਹਦੇ ਸਾਫ਼ ਕਰਨ ਵੇਲੇ ਬਹੁਤ ਦਿੱਕਤ ਆਉਂਦੀ ਆ, ਹਨਾ। ਜਿਹੜਾ ਆਪਾਂ ਰੈੱਡ ਵਾਲਾ ਹਾਰਪਿਕ ਲਿਆਉਣੇ ਆਗੇ, ਉਹਦੇ ਨਾਲ ਇੰਨਾ ਕਲੀਨ ਨਹੀਂ ਹੁੰਦਾ ਹੈਗਾ ਬਾਥਰੂਮ, ਤੇ ਫਿਰ ਵੀ ਟਾਈਲਾਂ ਜਿਹੀਆਂ ਤੇ ਦਾਗ ਲੈ ਜਾਂਦੇ ਨੇ ਤੇ ਚੰਗੀ ਤਰ੍ਹਾਂ ਦਾਗ ਜਿਹੇ ਨਹੀਂ ਉਤਰਦੇ ਹੈਗੇ ਟਾਈਲਾਂ ਤੋਂ ਰੈੱਡ ਵਾਲੇ ਹਾਰਪਿਕ ਨਾਲ। ਹੁਣ ਤੁਹਾਨੂੰ ਦੱਸਾਂਗੇ ਵੀ ਆਪਾਂ ਦਾਗ ਕਿਵੇਂ ਉਤਾਰ ਸਕਦੇ ਆਂਗੇ, ਸਹੀ ਤਰੀਕਾ ਵੀ ਕਿਹੜੀ ਚੀਜ਼ ਸਹੀ ਰਹਿੰਦੀ ਆ, ਹਨਾ, ਬਾਥਰੂਮ ਸਾਫ਼ ਕਰਨ ਵਾਸਤੇ। ਤੇ ਆਪਾਂ ਹੁਣ ਪਹਿਲੇ ਤਾਂ ਆਪਾਂ ਸੈਲਫ ਸਾਫ਼ ਕਰ ਦਿਆਂਗੇ ਬਾਥਰੂਮ ਦੀ, ਤੇ ਆਪਣੇ ਵੈਂਟੀ ਲੱਗੀ ਹੋਈ ਜਿਹਦੇ ਸਿੰਕ ਲੱਗਿਆ ਹੋਇਆ ਹੈਗਾ। ਤੇ ਆਪਾਂ ਮਾੜੇ ਆਲੇ ਦੁਆਲੇ ਸਾਫ਼ ਸਫਾਈ ਜਿਹੀ ਕਰਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਬਾਥਰੂਮ ਸਾਫ਼ ਕਰੀਦਾ। ਤੇ ਆਪਾਂ ਨਾ ਉਹ ਲੈਂਦੇ ਹੁੰਦੇ ਆਂਗਾ ਬਲੂ ਵਾਲਾ ਹਾਰਪਿਕ, ਨੀਲਾ। ਤੇ ਬਲੂ ਹਾਰਪਿਕ ਲੈ ਕੇ ਪਹਿਲਾਂ ਤਾਂ ਆਪਾਂ ਸਰਫ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਸਰਫ ਪਾ ਲਈਏ ਜੇ ਆਪਾਂ ਟਾਈਲਾਂ ਸਾਫ਼ ਕਰ ਰਹੇ ਹਾਂ ਬਾਥਰੂਮ ਦੇ ਨੀਚੇ ਵਾਲੀਆਂ, ਤਾਂ ਆਪਾਂ ਕਿਸੇ ਡੱਬੇ 'ਚ ਕੈਮੀਕਲ ਬਣਾ ਲਾਂਗੇ, ਹਨਾ। ਇੱਕ ਤਾਂ ਆਪਾਂ ਸਰਫ ਪਾ ਲਾਂਗੇ।
ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ
ਤੇ ਜਿਵੇਂ ਆਪਾਂ ਇਹਦੇ ਵਿੱਚ ਆਪਾਂ ਦਿਖਾ ਰਹੇ ਹਾਂਗੇ, ਪਹਿਲਾਂ ਤਾਂ ਆਪਾਂ ਸਰਫ ਪਾਇਆ ਹੈਗਾ, ਉੱਤੇ ਥੋੜ੍ਹਾ ਥੋੜ੍ਹਾ ਜਿਹਾ ਛਿੜਕਤਾ ਸਰਫ। ਫਿਰ ਇਹਦੇ ਵਿੱਚ ਆਪਾਂ ਹਾਰਪਿਕ ਪਾਵਾਂਗੇ।
ਕੋਈ ਵੀ ਵਰਤਦੀ ਹੋਈ ਜਾਂ ਨਹੀਂ ਹੈਗਾ ਆਪਾਂ ਨੂੰ।
ਤੇ ਨੀਲਾ ਵਾਲਾ ਹਾਰਪਿਕ ਪਾਵਾਂਗੇ ਆਪਾਂ।
ਕੰਪਨੀ ਦੀ ਪਾਉਣਾ, ਕੋਈ ਮਰਜ਼ੀ ਹੋਵੇ ਜੇ।
ਤੇ ਫਿਰ ਚੰਗੀ ਤਰ੍ਹਾਂ ਆਪਾਂ ਇਹਨੂੰ, ਹਨਾ, ਆਲੇ ਦੁਆਲੇ ਜੇ ਆਪਾਂ ਕਿਸੇ ਚੀਜ਼ ਨਾਲ ਖੜਿਆ ਦਾਂਗੇ। ਆਪਣੇ ਲਵੇ ਕਿਵੇਂ ਸਕਰਬ ਵਾਲਾ ਬੁਰਸ਼ ਹੈਗਾ, ਇਹਦੇ ਨਾਲ ਆਪਾਂ ਚੰਗੀ ਤਰ੍ਹਾਂ ਜੇ ਖੜਿਆ ਦਾਂਗੇ, ਸਾਰੇ ਕਿਤੇ ਲਾ ਦਾਂਗੇ। ਇੰਨੀ ਇਹਦੇ ਨਾਲ ਮਿਹਨਤ ਨਹੀਂ ਕਰਨੀ ਪੈਂਦੀ, ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਮਾੜੇ ਜਿਹੇ ਨਾਲ ਹੀ। ਤੇ ਮਿਹਨਤ ਦਾ ਜ਼ਿਆਦਾ ਉਹ ਨਹੀਂ ਕਰਨਾ ਪੈਂਦਾ ਹੈਗਾ ਵੀ ਆਪਾਂ ਜ਼ਿਆਦਾ ਰਗੜਨਾ ਪਊਗਾ, ਹਨਾ, ਜ਼ਿਆਦਾ ਕੋਈ ਰਗੜਨਾ ਨਹੀਂ ਪੈਂਦਾ ਹੈਗਾ। ਪੋਲਾ ਪੋਲਾ ਜਿਹਾ ਆਪਾਂ ਬੁਰਸ਼ ਲਾਵਾਂਗੇ, ਬੁਰਸ਼ ਲਾ ਕੇ ਫਿਰ ਇਹਨੂੰ ਬਸ ਆਪਾਂ ਉਹ ਕਰ ਦਾਂਗੇ, ਸਾਫ਼ ਕਰ ਦਾਂਗੇ ਸਿੰਕ ਨੂੰ, ਤੇ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਤੇ ਇਹ 'ਤੇ ਕੋਈ ਦਾਗ ਨਹੀਂ ਹੈਗਾ, ਬਿਲਕੁਲ ਕਲੀਨ ਹੋ ਜਾਊਗਾ, ਸਾਫ਼ ਸੁਥਰਾ ਹੋ ਜਾਂਦਾ ਗਾ। ਤੇ ਇੱਕ ਆਪਣੇ ਬਾਥਰੂਮ 'ਚ ਟੱਬ ਹੁੰਦੇ ਨੇ ਰੱਖੇ ਹੋਏ ਆਪਾਂ, ਹਨਾ, ਇਸ਼ਨਾਨ ਕਰਨ ਵਾਸਤੇ, ਨਹਾਉਣ ਵਾਸਤੇ ਰੱਖਦੇ ਆਂਗੇ ਟੱਬ, ਤੇ ਉਹ ਵੀ ਗੰਦੇ ਹੋ ਜਾਂਦੇ ਨੇ। ਜੇ ਆਪਾਂ ਬਾਲਟੀ ਰੱਖ ਲਈਏ ਚਾਹੇ ਟੱਬ ਰੱਖ ਲਈਏ, ਉਹਨਾਂ 'ਤੇ ਨਾ ਦਾਗ ਜਿਹੇ ਪੈ ਜਾਂਦੇ ਨੇ, ਪਾਣੀ ਜਿਹਾ ਜੰਮ ਜਾਂਦਾ ਹੈਗਾ ਤੇ ਭੈੜੇ ਜਿਹੇ ਲੱਗਦੇ ਨੇ ਫਿਰ। ਤੇ ਉਹਨਾਂ ਨੂੰ ਵੀ ਆਪਾਂ ਜੇ ਸਾਫ਼ ਕਰਨਾ ਹੋਵੇ ਤੇ ਇੱਕ ਉਹਦੇ ਵਿੱਚ ਆਪਾਂ ਹੁਣ ਸਾਫ਼ ਕਰਕੇ ਦਿਖਾਵਾਂਗੇ ਤੁਹਾਨੂੰ ਅੱਗੇ। ਤੇ ਉਹਦੇ ਵਿੱਚ ਨਾ ਥੋੜ੍ਹਾ ਜਿਹਾ ਤਾਂ ਸਰਫ ਲੈ ਲਈ, ਥੋੜ੍ਹਾ ਜਿਹਾ ਆਹ ਆਪਣਾ ਬਲੂ ਵਾਲਾ ਹਾਰਪਿਕ ਲੈ ਲਈ, ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਈ। ਕਿੰਨਾ ਵੀ ਗੰਦਾ ਹੋਵੇ, ਬਿਲਕੁਲ ਨਵੇਂ ਵਰਗਾ ਹੋ ਜਾਂਦਾ ਗਾ। ਤੇ ਉਹ 'ਤੇ ਵੀ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਹੈਗੀ। ਆਪਣਾ ਟੱਬ ਵੀ ਬਹੁਤ ਗੰਦਾ ਹੋ ਰਿਹਾ ਹੈਗਾ, ਆਪਾਂ ਉਹਨੂੰ ਵੀ ਚੰਗੀ ਤਰ੍ਹਾਂ, ਹਨਾ, ਉਹਦੇ ਨਾਲ ਹੀ ਕਲੀਨ ਕਰਾਂਗੇ, ਬਿਲਕੁਲ ਸਾਫ਼ ਹੋ ਜਾਊਗਾ ਨਵਿਆਂ ਵਰਗਾ। ਤੇ ਉਹਦੇ ਵਿੱਚ ਵੀ ਥੋੜ੍ਹਾ ਜਿਹਾ ਆਪਾਂ ਸਰਫ ਪਾਵਾਂਗੇ ਤੇ ਹਾਰਪਿਕ ਪਾਵਾਂਗੇ, ਉਹਦੇ ਨਾਲ ਸਾਫ਼ ਹੋ ਜਾਣਗੇ। ਤੇ ਆਪਾਂ ਬਾਥਰੂਮ ਦੀਆਂ ਟਾਈਲਾਂ ਵੀ ਐਵੇਂ ਸਾਫ਼ ਕਰਾਂਗੇ ਤੇ ਸਰਫ ਪਾ ਕੇ ਤੇ ਹਾਰਪਿਕ ਨਾਲ। ਇੱਕ ਮੱਗ ਲੈ ਲਾਂਗੇ ਆਪਾਂ, ਮੱਗ ਦੇ ਵਿੱਚ ਮਿਕਸ ਕਰਾਂਗੇ।
ਜੇ ਕੋਈ ਆਪਾਂ ਕੈਮੀਕਲ ਵਾਲਾ
ਤੇ ਆਪਾਂ ਟੂਟੀਆਂ ਵੀ ਹੈ ਨਾ, ਜਿਵੇਂ ਟੂਟੀਆਂ ਦੇ ਆਪਣੇ ਖਰਾਬ ਹੋ ਜਾਂਦੀਆਂ ਨੇ, ਦਾਗ ਧੱਬੇ ਜਿਹੇ ਜ਼ਿਆਦਾ ਪੈ ਜਾਂਦੇ ਨੇ, ਤੇ ਇਹਨੂੰ ਆਪਾਂ ਜਦੋਂ ਵੀ ਆਪਾਂ ਟੂਟੀ ਹੈ ਨਾ ਮਾੜਾ ਮੋਟੇ ਸਿੱਟੇ ਲੱਗ ਜਾਣ, ਉਹਦੀ ਸੁੱਕੇ ਕੱਪੜੇ ਨਾਲ ਆਪਾਂ ਜੇ ਸਾਫ਼ ਕਰਾਂਗੇ, ਟੂਟੀ ਖਰਾਬ ਨਹੀਂ ਹੁੰਦੀ ਹੈਗੀ। ਤੇ ਆਪਣੇ ਲਈ ਇੱਕ ਉਹ ਵੀ ਆ, ਜੈਗਵਾਰ ਦਾ ਨਾ ਇੱਕ ਕੈਮੀਕਲ ਜਿਹਾ ਆਉਂਦਾ ਗਾ ਟੂਟੀਆਂ ਸਾਫ਼ ਕਰਨ ਵਾਲਾ, ਤੁਹਾਨੂੰ ਕਦੇ ਉਹ ਦਿਖਾਵਾਂਗੇ। ਆਪਾਂ ਟੂਟੀ ਉਹਦੇ ਨਾਲ ਸਾਫ਼ ਕਰਦੇ ਹਾਂ, ਹਾਲੇ ਆਹ ਦਾਗ ਪੈ ਰਹੇ ਨੇ ਨਾ, ਤੇ ਆਪਾਂ ਬਾਅਦ 'ਚ ਟੂਟੀਆਂ ਸਾਫ਼ ਕਰਾਂਗੇ, ਉਹਦੀ ਵੀਡੀਓ ਕਿਤੇ ਫੇਰ ਪਾਵਾਂਗੇ। ਤੇ ਉਹਦੇ ਨਾਲ ਬਿਲਕੁਲ ਦਾਗ ਨਹੀਂ ਰਹਿੰਦਾ ਹੈਗਾ। ਤੇ ਕਿੰਨੀਆਂ ਵੀ ਪੁਰਾਣੀਆਂ ਟੂਟੀਆਂ ਹੋ ਜਾਣ, ਨਵਿਆਂ ਵਰਗੀਆਂ ਰਹਿੰਦੀਆਂ ਨੇ, ਉਹ 'ਚ ਚਮਕ ਪੂਰੀ ਰਹਿੰਦੀ ਆ ਟੂਟੀਆਂ 'ਚ। ਆਪਣੇ ਸਾਰੀਆਂ ਟੂਟੀਆਂ ਵਧੀਆ ਨੇ, ਕਿਸੇ ਟੂਟੀਆਂ ਖਰਾਬ ਜਿਹੀ ਨਹੀਂ ਹੈਗੀ, ਸਾਰੀਆਂ ਨਵਿਆਂ ਵਰਗੀਆਂ ਨੇ, ਕਿਉਂਕਿ ਆਪਾਂ ਉਹ ਕੈਮੀਕਲ ਵਰਤਦੇ ਆਂਗੇ ਜੈਗਵਾਰ ਦਾ। ਤੇ ਆਪਣੇ ਟੂਟੀਆਂ ਵੀ ਜੈਗਵਾਰ ਦੀਆਂ ਲੱਗੀਆਂ ਹੋਈਆਂ ਨੇ ਤੇ ਆਪਾਂ ਕੈਮੀਕਲ ਵੀ ਉਹੀ ਵਰਤਦੇ ਆਂਗੇ ਜੈਗਵਾਰ ਕੰਪਨੀ ਦੇ। ਤੇ ਸਾਰੀਆਂ ਟੂਟੀਆਂ ਆਪਣੇ ਨਵਿਆਂ ਵਰਗੀਆਂ ਪਈਆਂ। ਪਾਣੀ ਦਾ ਦਾਗ ਜਾਂ ਇੱਕ ਅੱਧਾ ਛਿੱਟਾ ਜਿਹਾ ਵੀ ਲੱਗ ਜੇ ਨਾ, ਉੱਤੇ ਸੁੱਕ ਜੇ ਜਾਵੇ, ਉਹਦੇ ਨਾਲ ਹੀ ਦਾਗ ਜਿਹਾ ਪੈ ਜਾਂਦਾ, ਫਿਰ ਭੈੜਾ ਜਿਹਾ ਲੱਗਦਾ ਗਾ। ਤੇ ਹੁਣ ਆਪਾਂ ਕਰ ਦਿਆਂਗੇ ਟੱਬ ਸਾਫ਼। ਇਹਦੇ ਵਿੱਚ ਵੀ ਥੋੜ੍ਹਾ ਜਿਹਾ ਆਪਣੇ ਸਰਫ ਪਾਇਆ ਤੇ ਥੋੜ੍ਹਾ ਜਿਹਾ ਹਾਰਪਿਕ ਪਾਇਆ, ਇਹਨੂੰ ਚੰਗੀ ਤਰ੍ਹਾਂ ਰਗੜਾਂਗੇ ਹੁਣ। ਆਪਣੇ ਟੱਬ ਦੇ ਮਗਰਲੇ ਪਾਸੇ ਵੀ ਗੰਦਾ ਜਿਹਾ ਹੋ ਰਿਹਾ ਸੀ, ਥੱਲੇ ਵੀ ਪਾਣੀ ਸੀ। ਆਪਣੇ ਬਾਹਰ ਘਰ ਪਿਆ ਸੀ, ਮੈਂ ਕਿਹਾ ਚਲੋ ਇਹਨੂੰ ਸਾਫ਼ ਕੇ ਹੈ ਨਾ ਅੰਦਰਲੇ ਬਾਥਰੂਮ 'ਚ ਰੱਖ ਲਾਂਗੇ। ਉੱਧਰੋਂ ਆਈਂ ਡਿੱਗਿਆ ਜਿਹਾ ਪਿਆ ਸੀ, ਇਹ ਬਿਲਕੁਲ ਨਵਿਆਂ ਵਰਗੀ ਹੋ ਗਿਆ ਫਿਰ। ਤੇ ਐਂ ਬਾਥਰੂਮ ਧੋਣ ਵਾਸਤੇ ਆਪਾਂ ਚੱਲ ਇੱਥੇ ਰੱਖ ਲਿਆ, ਪਾਣੀ ਦੀ ਜ਼ਰੂਰਤ ਹੁੰਦੀ ਹੈ। ਇੱਧਰ ਆਪਣੇ ਟੱਬ ਨਹੀਂ ਰੱਖਿਆ ਹੋਇਆ ਸੀ ਤੇ ਬਾਹਰਲੇ ਘਰੋਂ ਚੱਕ ਲਿਆਂਦਾ, ਹੋਰ ਤਾਂ ਸਾਰੇ ਬਾਥਰੂਮਾਂ 'ਚ ਰੱਖੇ ਹੋਏ ਸੀ। ਤੇ ਮੈਂ ਕਿਹਾ ਚਲੋ ਸਾਫ਼ ਕਰਕੇ ਇਹਨੂੰ ਰੱਖ ਲੈਣੇ ਹੈਗੇ, ਮੈਂ ਆਪਾਂ ਤੁਹਾਨੂੰ ਦੱਸ ਦਾਂਗੇ ਵੀ ਕਿਵੇਂ ਸਾਫ਼ ਕਰੀਦਾ ਗਾ। ਇਹ ਆਪਾਂ ਹਾਰਪਿਕ ਤੇ ਸਰਫ ਨਾਲ ਸਾਫ਼ ਕੀਤਾ ਗਾ, ਥੋੜ੍ਹਾ ਜਿਹਾ ਸਰਫ ਪਾ, ਸਰਫ ਵੀ ਕੋਈ ਮਰਜ਼ੀ ਕੰਪਨੀ ਦਾ ਹੋਵੇ, ਐਂ ਨਹੀਂ ਹੈਗਾ ਹੈ ਨਾ ਵੀ ਆਪਾਂ ਨੂੰ ਵੀ ਕਿਸੇ ਵਧੀਆ ਕੰਪਨੀ ਦਾ ਚਾਹੀਦਾ ਗਾ, ਕੋਈ ਮਰਜ਼ੀ ਜਿਹੜੀ ਕੰਪਨੀ ਦਾ ਆਪਾਂ ਘਰੇ ਵਰਤਦੇ ਹਾਂ, ਕੋਈ ਵੀ ਸਰਫ ਹੋਵੇ ਤੇ ਹਾਰਪਿਕ ਲੈਣਾ ਗਾ ਬਸ। ਇਹਨਾਂ ਨੂੰ ਥੋੜ੍ਹਾ ਜਿਹਾ ਉੱਪਰ ਲਾ ਕੇ ਚੰਗੀ ਤਰ੍ਹਾਂ ਆਲੇ ਦੁਆਲੇ ਜਲਾ ਦਿਓ, ਬਸ ਉਹਦੀ ਸਾਫ਼ ਹੋ ਜਾਂਦਾ ਗਾ। ਮਾੜਾ ਜਿਹਾ ਬੁਰਸ਼ ਨਾਲ ਰਗੜ ਦਾਂਗੇ। ਬੁਰਸ਼ ਬਾਹਲੀ ਜ਼ਿਆਦਾ ਮਿਹਨਤ ਨਹੀਂ ਭਾਲਦਾ ਹੈਗਾ ਇਹ ਚੀਜ਼ ਨਾਲ।
ਹੁਣ ਆਪਾਂ ਟੱਬ ਨੂੰ ਵਾਸ਼ ਕਰਾਂਗੇ, ਤੁਹਾਨੂੰ ਦਿਖਾਵਾਂਗੇ, ਬਿਲਕੁਲ ਨਵਿਆਂ ਵਰਗਾ ਹੋ ਜੂਗਾ, ਪੂਰੀ ਚਮਕ ਰਹਿੰਦੀ ਹੈਗੀ। ਫਿਰ ਟਾਈਲਾਂ ਵੀ ਬਿਲਕੁਲ ਸਾਫ਼ ਹੋ ਜਾਂਦੀ ਨੇ, ਟਾਈਲਾਂ ਵੀ ਤੁਹਾਨੂੰ ਦਿਖਾਵਾਂਗੇ ਇਹ ਚੀਜ਼ ਨਾਲ ਆਪਾਂ ਸਾਫ਼ ਕਰਕੇ। ਹੁਣ ਟਾਈਲਾਂ ਵੀ ਆਪਾਂ ਇੱਕ ਬਸ ਹਾਰਪਿਕ ਲਵਾਂਗੇ ਤੇ ਮੱਗ ਦੇ ਵਿੱਚ ਘੋਲ ਲਾਂਗੇ। ਪਹਿਲਾਂ ਸਰਫ ਪਾ ਲਾਂਗੇ ਉਹਦੇ ਵਿੱਚ ਤੇ ਫਿਰ ਹਾਰਪਿਕ ਪਾ ਲਾਂਗੇ। ਫਿਰ ਸਾਰੀਆਂ ਟਾਈਲਾਂ 'ਤੇ ਆਪਾਂ ਨਾ ਖੰਡਿਆ ਜੇ ਦੇਵਾਂਗੇ ਇਹਨੂੰ ਘੋਲ ਨੂੰ ਤੇ ਫਿਰ ਮਾੜਾ ਮਾੜਾ ਜਿਹਾ ਬੁਰਸ਼ ਲਾਵਾਂਗੇ, ਬਸ ਇੰਨੇ 'ਚ ਹੀ ਚਮਕ ਆ ਜਾਂਦੀ। ਇਹਦੀ ਚੀਜ਼ ਨਾਲ ਜ਼ਿਆਦਾ ਮਿਹਨਤ ਮਿਲਦੀ। ਜਿਹੜਾ ਆਪਣਾ ਰੈੱਡ ਵਾਲਾ ਹਾਰਪਿਕ ਆ, ਉਹ ਤਾਂ ਕਿੰਨਾ ਮਰਜ਼ੀ ਰਗੜ ਲਈਏ, ਆਪਣਾ ਫਿਰ ਵੀ ਇੰਨਾ ਕਲੀਨ ਨਹੀਂ ਹੁੰਦਾ ਹੈਗਾ ਬਾਥਰੂਮ, ਦਾਗ ਧੱਬੇ ਜਿਹੇ ਉਹਦੇ ਨਾਲ ਦਿਸ ਹੀ ਜਾਂਦੇ ਨੇ। ਪਹਿਲਾਂ ਮੈਂ ਰੈੱਡ ਵਾਲਾ ਹਾਰਪਿਕ ਵਰਤਦੀ ਸੀ, ਹਲੇ ਵੀ ਪਿਆ ਗਾ, ਤੇ ਮੈਂ ਕਿਹਾ ਅੱਜ ਆਪਾਂ ਇਹਦੇ ਨਾਲ ਸਾਫ਼ ਕਰ ਦਿਆਂਗੇ। ਤੇ ਵਰਤਦੀ ਤਾਂ ਵੈਸੇ ਮੈਂ ਰੈੱਡ ਵਾਲਾ ਹਾਰਪਿਕ, ਅੱਜ ਇਹ ਪਹਿਲੀ ਵਾਰੀ ਵਰਤ ਕੇ ਦੇਖਿਆ ਗਾ ਤੇ ਇਹਦੇ ਨਾਲ ਬਹੁਤ ਕਲੀਨ ਹੁੰਦਾ ਗਾ। ਇਹਦੇ ਵਿੱਚ ਬਸ ਸਰਫ ਮਾਰਨਾ ਇੱਕ, ਇਹ ਸਟੀਲ 'ਤੇ ਨਾ ਮਾਰੇ, ਸਟੀਲ ਇਹਦੇ ਨਾਲ ਕਾਲੀ ਹੋ ਜਾਂਦੀ ਹੈਗੀ। ਤੇ ਨਿਰਾ ਨਾ ਮਾਰਿਆ, ਸਰਫ ਨਾਲ ਤੇ ਪਾਣੀ ਨਾਲ ਘੋਲ ਕੇ ਪਾ ਦਾਂਗੇ ਤਾਂ ਠੀਕ ਰਹਿੰਦੀ ਹੈਗੀ। ਜੇ ਆਪਾਂ ਨਿਰਾ ਮਾਰਾਂਗੇ ਤਾਂ ਉਹ ਹੋ ਜਾਂਦਾ ਕਲੀਨ ਹੋ ਜਾਂਦੀ ਹੈ, ਕਾਲੀ ਹੋ ਜਾਂਦੀ ਹੈ ਸਟੀਲ। ਤੇ ਕਲੀਨ ਹੋਣ ਦੀ ਵਜ੍ਹਾ ਸੇ ਸਮਾਂ ਕਾਲੀ ਹੋ ਜਾਂਦੀ ਹੈਗੀ। ਤੇ ਇਹਦੇ ਵਿੱਚ ਜਾਂ ਸਰਫ ਘੋਲ ਕੇ ਪਾਵਾਂਗੇ ਹੈ ਨਾ, ਫਿਰ ਵਧੀਆ ਰਹਿੰਦਾ, ਠੀਕ ਰਹਿੰਦਾ ਗਾ ਹਲੇ।
ਉਸ ਤੋਂ ਬਾਅਦ ਇਹਨੂੰ ਸਾਰੇ ਫਰਸ਼ ਤੇ ਫੈਲਾ ਦਾਂਗੇ। ਉੱਧਰ ਪਾ ਲਈਏ, ਇੱਧਰ ਤਾਂ ਢਾਲ ਲਿਆ ਠੀਕ ਰਹਿੰਦਾ। ਆਪਣੇ ਬਰੀਕ ਵਾਲੇ ਆਪਣੇ ਲਈ ਆ ਛੋਟਾ ਬੁਰਸ਼ ਹੈਗਾ ਤੇ ਇਹਦੇ ਨਾਲ ਆਪਾਂ ਉਹ ਕਰ ਲੈਣੇ ਵੀ ਜਿੱਥੇ ਆਪਣੇ ਟਾਇਲ ਹੁੰਦੀ ਹੈਗੀ, ਵਿਚਾਲੇ ਟਾਇਲ ਦੇ ਹੋ ਜਾਂਦਾ, ਉੱਥੇ ਸਾਫ਼ ਕਰ ਦੇਣਾ, ਵਧੀਆ ਟਾਈਲਾਂ 'ਚ ਨਿਕਲ ਜਾਂਦਾ ਗਾ। ਹੁੰਦੇ ਹੁੰਦੇ ਹੁੰਦਾ ਕੰਮ।
ਹਾਂਜੀ, ਆਪਣਾ ਬਾਥਰੂਮ ਹੋ ਗਿਆ ਬਿਲਕੁਲ ਸਾਫ਼ ਤੇ ਕਿਤੇ ਟਾਇਲ ਤੇ ਕੋਈ ਦਾਗ ਨਹੀਂ ਹੈਗਾ, ਦੇਖੋ ਤੁਹਾਡੇ ਸਾਹਮਣੇ ਆ। ਤੇ ਇਹ ਸਭ ਤੋਂ ਸਹੀ ਤਰੀਕਾ ਹੈਗਾ ਆਪਣਾ ਬਾਥਰੂਮ ਸਾਫ਼ ਕਰਨ ਦਾ। ਆਪਣੀ ਟੂਟੀ ਤੇ ਵੀ ਨਹੀਂ ਕੋਈ ਦਾਗ ਹੁੰਦਾ ਹੈਗਾ, ਹਨਾ। ਆਪਾਂ ਜਦੋਂ ਵੀ ਟੂਟੀ ਧੋ ਲਈ, ਸੁੱਕੇ ਕੱਪੜੇ ਨਾਲ ਸਾਫ਼ ਨਾਲ ਦੀ ਨਾਲ ਕਰਨੀ ਆ। ਤੇ ਇੱਕ ਟੂਟੀਆਂ ਸਾਫ਼ ਕਰਨ ਵਾਲਾ ਕੈਮੀਕਲ ਆਉਂਦਾ ਜੈਗਵਾਰ ਦਾ, ਤੇ ਤੁਹਾਨੂੰ ਉਹ ਵੀ ਦੱਸਾਂਗੇ। ਅਸੀਂ ਉਹਨਾਂ ਨਾਲ ਟੂਟੀ ਸਾਫ਼ ਕਰਦੇ, ਕਿੰਨੀ ਮਰਜ਼ੀ ਪੁਰਾਣੀ ਹੋ ਜੇ ਟੂਟੀ, ਫੇਰ ਵੀ ਨਵਿਆਂ ਵਰਗੀ ਰਹਿੰਦੀ ਹੈਗੀ ਤੇ ਟੂਟੀਆਂ ਬਿਲਕੁਲ ਖਰਾਬ ਨਹੀਂ ਹੁੰਦੀਆਂ ਹੈਗੀਆਂ। ਤੇ ਆਪਣਾ ਬਾਥਰੂਮ ਬਿਲਕੁਲ ਸਾਫ਼ ਹੈਗਾ। ਤੇ ਹੁਣ ਆਪਾਂ ਬਾਹਰਲਾ ਬਾਥਰੂਮ ਜਾ ਕੇ ਸਾਫ਼ ਕਰਦੇ ਹਾਂ। ਆਪਣਾ ਟੱਬ ਵੀ ਕਿੰਨਾ ਗੰਦਾ ਸੀ, ਤੁਹਾਡੇ ਸਾਹਮਣੇ ਹਨਾ, ਆਪਾਂ ਨੇ ਟੱਬ ਵੀ ਸਾਫ਼ ਕਰਕੇ ਦਿਖਾਇਆ ਹੈਗਾ। ਟੱਬ ਵੀ ਜਮਾ ਬਿਲਕੁਲ ਨਵਾਂ ਵਰਗਿਆ ਹੋ ਗਿਆ, ਕਿਵੇਂ ਨਵੀਂ ਹੁੰਦਾ ਗਾ। ਤੇ ਆਪਾਂ ਜੇ ਸਹੀ ਤਰੀਕੇ ਨਾਲ ਉਹਨਾਂ ਚੀਜ਼ ਦੀ ਸਾਂਭ ਸੰਭਾਲ ਕਰਾਂਗੇ ਤੇ ਆਪਣੀ ਖਰਾਬ ਨਹੀਂ ਹੁੰਦੀ ਹੈਗੀ ਚੀਜ਼। ਤੇ ਆਪਣਾ ਬਿਲਕੁਲ ਬਾਥਰੂਮ ਸਾਫ਼ ਹੈਗਾ।
ਤੇ ਆਪਾਂ ਡੇਲੀ ਬਾਥਰੂਮ ਦੀ ਸਫਾਈ ਕਰਦੇ ਆਂਗੇ, ਹਨਾ, ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪੈਂਦੀ ਜੇ ਆਪਾਂ ਡੇਲੀ ਸਾਫ਼ ਕਰਾਂਗੇ ਬਾਥਰੂਮ ਨੂੰ। ਤੇ ਆਪਣੇ ਸਾਰੇ ਬਾਥਰੂਮ ਵੀ ਬਿਲਕੁਲ ਸਾਫ਼ ਨੇ ਤੇ ਆਪਾਂ ਡੇਲੀ ਸਫਾਈ ਕਰਦੇ ਹਾਂ, ਤਾਂ ਕਰਕੇ ਘੱਟ ਮਿਹਨਤ ਹੁੰਦੀ ਆ। ਜੇ ਆਪਾਂ ਹਨਾ ਹਫ਼ਤੇ ਬਾਅਦ ਸਾਫ਼ ਕਰਾਂਗੇ ਤਾਂ ਆਪਣੀ ਮਿਹਨਤ ਵੀ ਜ਼ਿਆਦਾ ਕਰਨੀ ਪਊ। ਆਪਣੀਆਂ ਟੂਟੀਆਂ ਹੁੰਦੀਆਂ ਨੇ ਜਿਹੜੀ, ਇਹ ਵੀ ਗੰਦੀਆਂ ਹੋ ਜਾਂਦੀਆਂ ਨੇ। ਤੇ ਆਪਣੀ ਟੂਟੀਆਂ ਦੇ ਵੀ ਡੇਲੀ ਆਪਾਂ ਸੁੱਕੇ ਕੱਪੜੇ ਨਾਲ ਸਾਫ਼ ਕਰਦੇ ਹਾਂ, ਟੂਟੀ ਵਾਸ਼ ਕਰਕੇ। ਤੇ ਆਪਣਾ ਬਾਥਰੂਮ ਦੇਖੋ ਬਿਲਕੁਲ ਸਾਫ਼। ਤੇ ਘਰ ਦੇ ਵਿੱਚ ਵੀ ਸਫਾਈ ਰੱਖਣੀ ਬਹੁਤ ਜ਼ਰੂਰੀ ਆ। ਤੇ ਆਪਾਂ ਆਪਣੇ ਘਰੇ ਹਨਾ ਸਾਫ਼ ਸੁਥਰਾ ਬਣਾ ਕੇ ਰੱਖਿਆ ਕਰੋ ਆਪੋ ਆਪਣਾ ਘਰ। ਹੁਣ ਆਪਾਂ ਬਾਥਰੂਮ 'ਚ ਲਾ ਦਿੰਦੇ ਆਂਗੇ ਪੱਖਾ। ਉੱਪਰ ਆਪਣੇ ਪੱਖਾ ਵੀ ਲੱਗਿਆ ਹੋਇਆ ਬਾਥਰੂਮ 'ਚ। ਤੇ ਆਪਣਾ ਬਾਥਰੂਮ ਸੁੱਕ ਜੂਗਾ। ਤੇ ਗਿੱਲਾ ਜਿਹਾ ਪਿਆ ਨਹੀਂ, ਪੈੜਾਂ ਜਿਹੀਆਂ ਹੋਈ ਜਾਣਗੀਆਂ ਹਨਾ, ਕੋਈ ਆ ਕੇ ਵੜ ਜਾਂਦਾ ਗਾ। ਤੇ ਆਪਾਂ ਉਹ ਵੀ ਲਾਤਾ, ਪੱਖਾ ਵੀ ਲਾਤਾ। ਇਹ ਆਪਣਾ ਬਾਥਰੂਮ।